ਓ ਮੇਰੇ ਵੱਲ ਘੁੰਮ ਜਾ, ਆ ਭੱਜਿਆ ਜਾਂਦਾ ਨਾ ਪਹਿਲੇ ਤੂੰ ਫੜ।
ਕੋਚ ਸਾਬ ਦੱਸਦੇ ਦਾਅ ਪੇਚ।
ਤੂੰ ਇੱਥੋਂ ਉੱਦਾਂ ਹੀ ਐਂ ਕਰਕੇ ਐਂ ਡਿੱਗਣ ਡਿਆ।
ਚੱਲ ਵੀ ਜੋਤਿਆ, ਚੱਲ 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 ਚੱਲ, ਨਾਲ ਹੋਏ ਦੇ ਨਾਲ। ਚੱਲ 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 ਚੱਲ।
ਬੈਕ ਬੈਕ ਮਤਲਬ ਤੇ ਬੈਕ ਨਹੀਂ ਲਾਉਂਦਾ, ਇੱਥੇ ਨਿਕਲਿਆ ਹੋਇਆ ਬੈਕ ਹੋ ਜਾ ਚਲੋ।
ਚੱਲ ਵੀ ਫਿੱਡਾ ਸਿਆ ਕ- ਪਾ ਕਬੱਡੀ ਨੌਜਵਾਨਾਂ, ਚੱਲ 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 ਚੱਲ, ਮਾਰ ਪੰਪ।
ਬੈਕ ਹੋ ਜਾ ਚੱਲ, ਘੁੰਮ ਜਾ ਘੁੰਮ ਜਾ ਘੁੰਮ ਜਾ। ਹਾਂ ਬਹੁਤ ਵਧੀਆ। ਉਹ ਤੇਰੇ ਪੰਪ ਮਾਰਦਾ ਉਹਦੇ ਲਈ, ਉਹਦੇ ਘੁੰਮ ਜਾ ਓਏ।
ਇਹ ਫਿੱਡੂ ਆ ਫਿੱਡੂ। ਚੱਲ ਵੀ ਬਿਜਲੀ, ਪਵਾ ਦੇ ਦੋਵਾਂ ਤਿੰਨਾਂ ਨੂੰ ਇੱਥੇ। ਚੱਲ ਚੱਲ ਚੱਲ, ਹਾਂ ਵੈਰੀ ਗੁੱਡ।
ਪਾਲਾ ਘੇਰੀ ਘਮਾਉਣ ਦੇ ਕਾ ਤੈਨੂੰ ਮੈਂ ਅੱਗੇ ਕੀ ਕਹਿਣ ਡਿਆ, ਉਹੀ ਆਦਤ ਤੇਰੀ ਹਟਦੀ ਨਹੀਂ। ਜੱਫਾ ਉਦੋਂ ਪੈਣਾ ਜਦੋਂ ਤੇ ਉਹ ਨਾ ਉੱਤੇ ਮੁੜ ਗਿਆ। ਜਿੰਨਾ ਤੂੰ ਘੁਮਾ ਕੇ ਲੱਗੂ ਤੇਰੇ ਕੋਲ ਉਦੋਂ ਪੈਣਾ। ਹਾਂ ਫੜ ਗਿਆ। ਕੀ ਫੜਿਆ ਤਾਂ ਛੱਡੀ ਜਾਂਦਾ ਸਾਰਾ ਕੋਈ ਲੱਤ ਡਾਲਾ ਨਾਲ। ਪਾਲੇ ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ
ਪਾਲਾ ਜ਼ੋਰ ਕਰਾਉਂਦਾ ਪਾਲਾ ਵੇ ਇਹ।
ਉਹ ਕੀ ਫੜਿਆ ਮੈਨੂੰ ਇਹ ਦੱਸ ਦੇ। ਕੀ ਫੜਿਆ? ਕੋਹ ਨਹੀਂ ਉੱਦਾਂ ਛੱਡ ਛੱਡ ਕੇ ਸਾਰਾ ਕੁਝ ਐ ਕਰੀ ਜਾਂਦਾ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਕੋਈ ਤਾਂ ਪੱਕਾ ਕਰ ਲਾ।
ਚੱਲ ਚੱਲ, ਉਹ ਵੈਰੀ ਗੁੱਡ ਮੁੰਡਿਆ, ਸ਼ਾਬਾਸ਼।
ਉਹਦੇ ਕੋਈ ਦਾਲ ਵਾਲਾ ਕੁਛ ਨਹੀਂ, ਤੇਰੇ ਕੋਲ ਦਾਲ ਆਇਆ ਹੈ ਤਾਂ
ਅੱਜ ਨਹੀਂ ਐਕਸ਼ਨ ਜੇ ਹੋਏ, ਅੱਜ ਨਹੀਂ ਐਕਸ਼ਨ ਹੋਏ ਕਿ ਹੋਣ ਨਹੀਂ ਦਿੰਦੇ ਤੁਸੀਂ।
ਨਹੀਂ ਨਹੀਂ, ਉਹ ਦੇਖਦੇ ਨਹੀਂ ਦੋ ਵਾਲੇ ਵੱਲ।
ਚੱਲ ਫਿੱਡੂ ਸਿਆ, ਚੱਲ ਵੀ ਚੱਲ ਵੀ, ਇਹਨੂੰ ਫੜੋ ਪੱਠੇ ਨੂੰ।
ਓਏ ਚੱਲ ਪਾਲੇ ਵੜ। ਓਏ ਵਿੱਚ ਨਹੀਂ ਵੜਦਾ ਮੈਂ, ਛਿੱਤਰ ਫੇਰ ਸਾਲਿਆ ਨਿਆਣਾ ਵਾ ਤੂੰ। ਚੱਲ ਦੁਬਾਰਾ ਪਾ ਰੇਡ। ਇੱਥੇ ਨੰਬਰ ਆ ਤੂੰ ਲੈਣਾ ਆ, ਤੂੰ ਸਿੱਖਣਾ ਆ। ਲਾ ਲਾ ਹੱਥ, ਕਾਹਲੀ ਨਾ ਕਰੇ, ਮੈਂ ਛਿੱਤਰ ਫੇਰੂ ਉੱਦਾਂ ਜਿਹੜਾ ਘੁਮਾ ਕੇ ਨਾ ਲੱਗਾ।
ਹਾਏ ਹਾਏ।
ਆਏ ਚੱਜ ਨਾਲ ਵੜ, ਥੱਲੇ ਦੋ।
ਪਾਲੇ।
ਦੁਬਾਰਾ ਪਾ ਪਾ।
ਇਹ ਵੀ ਸੁੱਤੇ ਹੀ ਖੜੇ ਭਾਜੀ।
ਮੈਂ ਕਿਹਾ ਨਿਕਲ, ਮੈਂ ਨਿਕਲੂ ਵਿੱਚੋਂ। ਤੇਰੇ ਕੋਲ ਦੋ ਤੇ ਨਹੀਂ ਲੱਗ ਹੁੰਦਾ ਓਏ।
ਮੈਂ ਕੋਲ ਲੱਗ ਹੀ ਨਹੀਂ ਹੁਣ।
ਓਏ ਪ- ਚੱਲ ਪਾ ਗਿਆ ਆਈ।
ਮੈਂ ਤਾਂ ਬਚਣ ਦੇ।
ਚੱਲ ਚੱਲ, ਇਹ
ਪਾਲੇ ਦੀ ਉਹਦੀ ਪੈ ਗਈ ਆ ਬਾਂਦਰ ਦੇ।
ਚੱਲ ਚੱਲ ਚੱਲ।
ਘੁੰਮ।
ਕੋਈ ਦਾ ਲਾ ਲਾ
ਚੱਲ।
ਜੇ ਉੱਪਰ ਫੜ ਗਿਆ।
ਓ ਵੈਰੀ ਗੁੱਡ। ਆ ਯੂ ਦਾ ਪਾਲੇ ਵਾਲਾ।
ਚੱਲ ਬ- ਬ- ਬਾਹਰ ਵਾ, ਉਹ ਤੇਰੀ ਆ।
ਓ ਵੀ ਫੱਡੂ ਜੋਬਰ ਦੀ ਪੈ ਗਈ ਆ ਕਬੱਡੀ ਇੱਕ ਵਾਰ ਫੇਰ ਮੇਰੇ ਮਿੱਤਰੋ। ਏ ਏ
ਹਾਂ, ਤਲੇ ਘੁੰਮ ਗਿਆ। ਹਾਂ ਹਾਂ, ਚੱਲ
ਆ ਯੂ ਦਾ।
ਇੱਧਰ ਖੜੇ ਹੋ, ਭੱਜਾ ਜਾਣਾ। ਅੱਗੇ ਕੋ ਬੜੀ ਮਾਰ। ਤੇਰੇ ਕੋ ਪ੍ਰੈਸ ਨਹੀਂ ਵੱਜਦੀ? ਲੱਗਣਾ ਬਈ ਮੈਂ। ਹਾਂ, ਲੈ, ਚੱਲ। ਤੂੰ ਦੌੜਦਾ ਐ ਘੁੰਮ ਗਿਆ ਉਹਦੇ, ਉਹਨੂੰ ਸਿੱਧਾ ਰੇ ਪਾਇਆ ਲਾ ਟੈਗ ਪਾਲੇ ਦੇ। ਆ ਪ੍ਰੈਸ ਆ ਤੇਰੀ, ਲਾਉਣੀ ਆਉਂਦੀ ਨੀ? ਆਉਂਦੀ ਨੀ। ਥੱਲੇ ਆ ਗਿਆ ਦੇ, ਰੁਕ ਜਾ, ਮੈਨੂੰ ਫੋਨ ਕਰ। ਅਮਨ ਨੂੰ ਫੜਾ, ਅਮਨ ਮੈਨੂੰ ਹੈ।
ਆ ਜਾ, ਤੂੰ ਦੱਸ ਦੇ।
ਬੋਲੇ ਫੜ ਲਈ ਥੋੜੇ ਜਿਹੇ। ਆ ਦੇ, ਆ ਫੜ ਲਈਆਂ ਨਾ ਲੱਤਾਂ ਦੋਵੇਂ, ਦੋਵੇਂ ਫੜਦਾ, ਦੋਵੇਂ ਫੜਦਾ। ਐ ਨੂੰ ਕਰ ਲਾ, ਆ ਦੇਖ ਲੈ, ਆ ਦੇਖ। ਠੀਕ ਆ, ਦੇਖ।
ਲੱਗਾ ਪਤਾ ਹੁਣ?
ਆ ਤੇਰਾ ਜਿੰਨਾ ਵਜਨ ਆ, ਤੈਨੂੰ ਤਾਂ ਉਦਾਂ ਹੀ ਭਾਰ ਪਾ ਦੇ ਆਦਾ ਸਾਰਾ।
ਤੂੰ ਉਦਾਂ ਧੌਣ ਤੋੜਦੇ ਆ ਇੱਕ ਅੱਧੇ ਦੀ।
ਪਾਲੇ ਫੜਦਾ ਲੱਤਾਂ ਉਹਦੀਆਂ, ਫੜਾ ਦੇ ਪਾਲੇ ਨੂੰ, ਫੜਾ ਦੇ ਪਹਿਲਾਂ, ਪਹਿਲਾਂ ਫੜਾ ਦੇ ਉੱਥੇ, ਫੜਾ ਜਾ, ਫੜਾ ਹੋ ਕੇ ਫੜਾ ਦੇ, ਫੜਾ ਦੇ ਪਹਿਲਾਂ, ਫੜਾ ਦੇ ਚੱਜ ਨਾਲ। ਬਾਵਾ ਵੇਚ ਲਿਆ, ਡੋਲੇ ਤੇ ਲਿਆ, ਇੱਥੇ ਫੜਾਤੀਆਂ। ਹੁਣ ਇਹਦੇ ਵਿੱਚ ਲਿਆ ਆ ਦੋਵੇਂ ਆਪਦੀਆਂ ਬਾਹਾਂ ਫੜੋ, ਉੱਤੇ ਭਾਰ ਪਾ ਦੇ।
ਬਾਹਾਂ
ਮੈਂ ਵੀ ਜ਼ੋਰ ਲਾਉਣਾ।
ਹਾਂ, ਤੂੰ ਉਹ ਲਾਉਣੀਆਂ। ਹਾਂ, ਪਿੱਛੇ ਨੂੰ ਤੁਰਿਆ ਜਾ, ਸਿਰ ਨੱਪ ਦੇ, ਸਿਰ ਨੱਪ ਦੇ ਨਾ, ਨਾਲ ਹੀ ਉੱਠ ਲੱਗਾ।
ਲੈ ਮਾਮਾ, ਐਡਾ ਤੇਰਾ ਐਡਾ ਤੇਰਾ ਭਾਰ ਵਾ,
ਸਾਲਾ ਇੰਨਾ ਕੰਮ ਆ,
ਇੰਨਾ ਮਾਮਾ ਭਾਰ ਆ, ਤੈਨੂੰ ਤਾਂ ਉਦਾਂ ਬੰਦਾ ਨੱਪ ਦੇਵੇਂ।
ਹੁਣ ਦੱਸੂ ਮੈਂ ਤੈਨੂੰ। ਚੱਲ ਚੱਲ,
ਚੱਲ ਬਿਜਲੀ, ਉਹ ਵੇ ਬਈ ਬਿਜਲੀ ਮਾਰਦਾ ਈ ਛਾਲਾਂ।
ਬੈਠੇਗਾ ਤੂੰ।
ਚੱਲ ਵੀ ਮੁੰਡਿਆ, ਸ਼ਾਬਾਸ਼। ਚੱਲ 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 ਚੱਲ। ਕਿਹੜਾ ਗੱਭਰੂ ਲੱਗਦਾ ਹੈ? ਕਰਾ ਜੋਰ ਏਦਾਂ ਹੀ। ਇਹ ਚਾਰ ਨਿੱਕੀਆਂ ਢੇਰੀਆਂ ਹੈ। ਅੱਜ ਜਵਾਕ ਇੱਧਰ ਲਾਏ ਹੋਏ ਆ ਭਾਜੀ ਨੇ। ਚੱਲ ਚੱਲ ਚੱਲ, ਗੋਲੀ ਹੋ ਜਾ ਗੋਲੀ। ਵੈਰੀ ਗੁੱਡ, ਸ਼ਾਬਾਸ਼ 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 ਡਾਕਟਰਾ। ਚੱਲ ਚੱਲ ਡਾਕਟਰਾ, ਚੱਲ ਏਸੀ। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਜੋਤੇ ਕੀ ਗੱਲ ਆ? ਚੱਲ ਖਾਂ, ਚੱਲ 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 ਚੱਲ, ਚਲੋ ਚਲੋ ਚਲੋ।
ਇੱਧਰ ਪਾ ਲਾ।
ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਏਸੀ ਸ਼ਾਬਾਸ਼।
ਸਾਲਾ ਨੰਬਰ ਤੇ
ਪੁੱਤ ਦੌੜ ਤੇ ਲਾਉਣੀ ਪੈਣੀ ਆ ਤੇ ਜਾਂ ਗਰਾਊਂਡ ਵੀ ਲਾਉਣੀ ਪੈਣੀ ਆ। ਇੱਥੇ ਆ ਕੇ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਵਾ।
ਉਧਰ ਤੈਨੂੰ ਫੜ ਕੇ ਪਤਾ ਲੱਗੂ। ਓਏ ਮੇਰੀ ਗੱਲ ਸੁਣ ਲਓ, ਇੱਥੇ ਇੱਥੇ ਨੰਬਰ ਨਹੀਂਗਾ ਤੁਹਾਡਾ ਕੋਈ, ਸਿਰਫ ਸਿੱਖਣਾ ਉਹਦੇ ਫੜੀ ਜਾਂਦੇ ਫੜੂਗੇ ਤੇ ਚੱਲ ਉਹ ਤੇਰੀ ਧੀ।
ਚੱਲ ਪਾਲੇ, ਚੱਲ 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 ਚੱਲ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ, ਚਿੜੀਏ ਉੱਡ ਜਾ, ਨਿੱਕੀਆਂ ਨਿੱਕੀਆਂ ਚਿੜੀਆਂ ਵੀ ਆਈਆਂ। ਚੱਲ ਚੱਲ ਐ ਐ ਚੱਲ ਚੱਲ ਚੱਲ। ਸਹਿਜ ਤੇਰੀਆਂ ਬਾਹਾਂ ਨਹੀਂ ਤਾਂ ਹੁੰਦੀਆਂ, ਕੀ ਗੱਲ ਆ? ਚੱਲ ਚੱਲ, ਤੂੰ ਬੜਾ ਹੋਇਆ ਹਾਂ ਲਾਲ ਅੱਜ, ਕੀ ਗੱਲ ਆ? ਕੱਦੂ ਆ ਜਿਆ ਹੈਂ। ਚੱਲ ਚੱਲ ਚੱਲ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਪਾਲੇ, ਤੇਜ਼ ਹੋ ਜਾਓ ਤੇਜ਼, ਭਾਜੀ ਆ ਗਿਆ ਸੋਟੀ ਲੈ ਕੇ। ਚੱਲ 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 ਚੱਲ, ਸੋਟੀ ਆ ਗਈ ਪੁੱਤ ਸੋਟੀ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ, ਹਾਂਜੀ ਹਾਂਜੀ, ਚਲੋ ਚਲੋ, ਚੱਲ ਚੱਲ ਪੁੱਤ ਚੱਲ ਚੱਲ, ਐ ਐ ਚੱਲ ਚੱਲ। ਉਹ ਸਹਿਜ ਜਵਾਕ ਨਾ ਦੇ ਦੀ ਥੱਲੇ। ਚੱਲ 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 ਵੀ ਮੱਦਰਾ ਚੱਲ ਵੀ, ਵੇਖ ਲੋ ਦੋਜੀਆਂ ਦਾ ਚੂਬਰ ਲੱਗਦਾ ਕਿ ਕਿਹੜਾ ਚੂਬਰ ਲੱਗਦਾ। ਚੱਲ ਵੀ ਚੱਲ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚੱਲ ਵੀ ਮੁੰਡਿਆ, ਵੈਰੀ ਗੁੱਡ, ਖਾਈਦੇ ਕੰਮ। ਮੁੰਡੀ ਸ਼ਹਿਰੀਆਂ ਦਾ ਗੱਭਰੂ ਇਹ ਮੁੰਡੀ ਸ਼ਹਿ, ਕੀ ਨਾਂ ਇਹਦਾ? ਇਹ ਸ਼ਾਇਦ ਮੇਰਾ ਸਰਨਾਮੀਆਂ ਹੀ ਅਮਨ। ਠੀਕ ਆ ਠੀਕ ਆ, ਇਹਦੇ ਭਾਪੇ ਦਾ ਸਾਨੂੰ ਮੈਸੇਜ ਆਉਂਦਾ ਡੇਲੀ ਅਮਰੀਕਾ ਤੋਂ ਕਿ ਮੁੰਡਾ ਸਾਡਾ ਹੈ ਤਗੜਾ ਕਰੋ। ਕੋਈ ਨਾ ਕਰਦੇ ਆ ਤਗੜਾ, ਤੁਸੀਂ ਦੇਖ ਹੀ ਰਹੇ ਆ। ਬਾਕੀ ਉਧਰ ਬਿੱਲੇ ਤੇ ਮੰਨੂ ਦਾ ਹੋ ਗਿਆ ਮੁਕਾਬਲਾ। ਚੱਲ ਚੱਲ ਮੰਨੂ, ਲੰਮਾ ਭੱਜ ਲੰਮਾ,
ਭੱਜ ਭੱਜ।
ਚੱਲ ਚੱਲ, ਹੋ ਡੋਜ ਤੇ ਲੰਮਾ ਭੱਜ, ਲੰਮੀ ਡੋਜ ਮਾਰ ਕੇ ਸਾਈਡ ਲੈ ਕੇ ਭੱਜ ਇਦਾਂ ਤੈਨੂੰ
ਚਲਾ ਡੋਜ਼ ਮਾਰ ਲਾ ਹਲ ਜਾ।
ਫੇਰ ਸਾਈਡ।
ਉਹ ਬਾਂਹ ਕਰ ਫੜਦਾ, ਭੱਜ ਤੁਰ।
ਚੱਲ। ਚੱਲ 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 ਚੱਲ।
ਲਾਗੇ ਲਾਗੇ ਨਾ ਉੱਧਰ ਇਹਦੀ ਇੱਕ ਸਾਈਡ ਆ।
ਓਏ
ਬੋਤਲ ਚੱਕ ਓਏ।
ਮੈਂ ਉਧਰ ਵੀ ਇੱਕ ਦਿਨ ਅੱਗੇ ਹੈ ਨਾ ਬਈ ਫੜਿਆ ਤੇ ਮੈਂ ਲੱਤ ਨੱਪਣ ਦਿਆ, ਸਿਰ ਨੱਪਣ ਦਿਆ, ਉਹ ਇਦਾਂ ਨਹੀਂ ਹੁੰਦੀ, ਸਿਰ ਨਹੀਂ ਨੱਪਣ ਹੁੰਦਾ।
ਚੱਲ ਚੱਲ। ਹਾਂ।
ਮੈਂ ਕਿਹਾ ਯਾਰ
ਸੈਰ ਹੀ ਨੱਪਣਾ ਵਾ, ਹੋਰ ਕੀ ਨੱਪਣਾ ਵਾ ਦੱਸ।
ਪਹਿਲਾਂ ਦਾ ਖੇਲਦਾ, ਮੈਨੂੰ ਹੁਣ ਤੁਹਾਨੂੰ ਪਤਾ।
ਚੱਲ ਚੱਲ।
ਉਹ ਮੰਨਦਾ ਲੱਗਾ ਓਏ, ਉਹ ਮੁੰਡਾ ਕੀ ਲਾਲ ਕਾ ਸ਼ਿਆ।
ਇਹ ਤਾਂ ਬਈ ਲੱਗੇ ਹੀ ਹੋਣਾ ਤਾਂ ਪਤਾ ਘੱਟ ਆ।
ਚੱਲ ਚੱਲ, ਟੱਚ ਨਹੀਂ ਲੈਣਾ, ਟੱਚ ਨਹੀਂ ਲੈਣਾ ਓਏ, ਉਹ ਟੱਚ ਨਹੀਂ ਲੈਣਾ ਇਹਨੂੰ, ਟੱਚ ਨਹੀਂ ਲੈਣਾ। ਟਾਈਮ ਹੋ ਗਿਆ ਤੇਰਾ, ਤੀਹ ਸਕਿੰਟ ਹੋ ਗਏ, ਇਕੱਤੀ ਹੋ ਗਏ। ਟੱਚ ਹੀ ਨਹੀਂ ਲਿਆ, ਕਿੰਨਾ ਚਿਰ ਖੜੇ ਨੇ। ਸਹਿਜ ਵਾਲੀ ਕਰਤੀ ਆ।
ਉਹ ਖੜ ਲੈਂਦੇ
ਚੱਲ ਚੱਲ ਚੱਲ।
ਇੱਕ ਘੇਰੀ ਲਾਉਂਦੇ ਪਏ ਲਾਰੇ ਟੱਚ ਪਈ ਉਦਾਂ ਹੀ ਕਰੇ ਉਹ।
ਟੱਚ ਨਹੀਂ ਲੈਣਾ, ਆਪੇ ਲਊਗਾ, ਆਪੇ ਲਊਗਾ ਟੱਚ, ਤੁਸੀਂ ਨਹੀਂ ਲੈਣਾ,
ਚਿੱਟੇ ਕੱਛੇ ਵਾਲੇ ਨੂੰ ਮਾਰੋ ਨੇ ਬਾਹਰ ਹੋ ਜਾਣਾ।
ਤੁਸੀਂ ਨਹੀਂ ਟੱਚ ਲੈਣਾ, ਆਪੇ ਲਊਗਾ। ਆ ਲੈ, ਹੋ ਗਿਆ ਟਾਈਮ ਤੇਰਾ ਪੂਰਾ, ਵੇਖ ਲੈ ਲੈ।
ਆ ਜਾ, ਐ ਉਦਾਂ ਹੀ ਹੋ ਗਿਆ ਵਾ।
ਬੰਦੇ ਡਰਦੇ ਟੱਚ ਹੀ ਨਹੀਂ ਲੈਂਦੇਗੇ।
ਓਏ ਤੁਹਾਡੀ ਘੇਰੀ ਕਿੱਥੇ ਆਈ ਆ? ਉੱਥੇ ਰੱਖੋ ਸੈਂਟਰ 'ਚ।
ਚੱਲ ਚੱਲ।
ਮਨੇ ਇੱਟਾਂ ਵੇ ਪਾ ਪਿੱਛੇ ਉਥੇ।
ਤੋੜਨੀ ਤੋੜਨੀ ਆ ਉਹਨਾਂ ਨੇ। ਨਹੀਂ ਨਹੀਂ, ਤੋੜ ਤੋੜ ਦਿੰਦੇ ਆ, ਫਿਰ ਉਹ ਫੇਰ ਫੜਦੇ ਨੰਬਰ ਤਾਂ ਨਹੀਂ ਫਿਰ ਦੇਣਾ।
ਆ ਵੇ।
ਥੱਲੇ ਤੁਰਿਆ ਜਾ, ਬੈਕ ਓਏ, ਬੈਕ ਤੁਰ, ਉੱਠ ਕੇ ਗੋਡੇ ਲਾ।
ਚੱਲ ਵੀ ਅਮਨ ਸਿਆਂ, ਚੱਲ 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 ਚੱਲ, ਸ਼ਾਬਾਸ਼।
ਤੇਰਾ ਪਿਆ ਹੋਇਆ ਗੋਡੇ ਲਾ ਕੇ ਤਾਂ ਗੋਡੇ ਲਾ ਕੇ
ਚੱਲ ਲਾਲੀ ਭਾਜਾ, ਚੱਲ ਚੱਲ ਚੱਲ।
ਘੁਮਾ ਕੇ ਢੇਰੀ ਲੱਗੇ ਕਾਲੀ ਨਹੀਂ ਫੜ ਤੇ ਬਹੁਤ ਸੋਹਣਾ ਫੜਿਆ ਇਦਾਂ। ਹਾਂ ਹਾਂ, ਬਹੁਤ ਵਧੀਆ, ਹਾਂ ਹਾਂ।
ਵੈਰੀ ਗੁੱਡ, ਸੈੱਟ ਲਾ ਬਸ।
ਕਰ ਜਾ ਲੱਕ ਤੇ। ਹਾਂ ਚੱਲ ਨਾ ਕੈਂਚੀ ਨਾ ਮਾਰੀ, ਕੋਈ ਨਹੀਂ, ਛੱਡ ਦੇ, ਛੱਡ ਦੇ, ਲਾ ਲੈਂਦੇ ਜ਼ੋਰ, ਕੋਈ ਨਹੀਂ।
ਵੈਰੀ ਗੁੱਡ, ਸ਼ਾਬਾਸ਼। ਆ ਚੀੜਾ ਹੀ ਓਏ ਇਹ ਮੁੰਡੀ ਸ਼ਹਿਰੀਆਂ ਵਾਲਾ। ਚੱਲ ਚੱਲ।
ਉਹ ਚੁੰਡੀ ਬੜੀ ਆ ਬਾਵਾ ਆ ਗਈਆਂ ਆ, ਲੱਤਾਂ ਪਿੱਛੇ ਨੂੰ ਲੈ ਜਾ, ਪਿੱਛੇ ਨੂੰ ਕਰ ਦੇ ਦੋ। ਹਾਂ ਹਾਈਦਾ, ਹਾਂ ਹਾਈਦਾ ਪਿੱਛੇ ਨੂੰ ਦੁਬਾਰਾ
ਦੱਸੀ ਕਿ ਨਹੀਂ ਉਹ ਗੱਲ ਫੇਰ ਭਾਜੀ ਨੇ? ਚੱਲ।
ਲੱਗੇ ਉਹਦੇ ਤੇ ਮਾਰ ਦੇ ਹੱਥ, ਲੱਤਾਂ ਫੇਰ ਤੇਰੀਆਂ ਪਿੱਛੇ ਛੱਡ ਦੇ।
ਫੇਰ ਫੜਾਤੀਆਂ।
ਕਾਹਲੀ ਕਾਹਤੋਂ ਕਰਦਾ? ਲੱਤਾਂ ਵੀ ਨਾਲ ਤੇਰੇ ਉਦੋਂ ਹੀ
ਟੇਕੇ ਪਾ, ਟੇਕੇ ਟੇਕੇ, ਕਬੱਡੀ ਪਾ, ਟੇਕੇ ਟੇਕੇ, ਚੱਲ।
ਮਾਰ ਦੇ ਹੱਥ, ਲੱਗ ਜਾ ਓਏ। ਸਾਹ ਲੈ ਲੈ ਜਾ ਪਾਰ ਮੇਰੇ ਵੱਲ ਕੇ ਦੇ ਦੇ। ਨਹੀਂ ਲੱਗਾ ਇੱਧਰ ਲਾ ਦੇ ਉਹਦੇ, ਲੱਤਾਂ ਬਚਾ ਕੇ ਨਹੀਂ ਮਾਰਿਆ।
ਚੱਲ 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 ਚੱਲ।
ਹਾਂ ਆ ਦੋ ਤੇ ਭਰ ਦੇ। ਹਾਂ ਹਾਂ
ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼।
ਹਾਂ ਬੈਕ ਹੋ ਜਾ, ਬੈਕ ਤੁਰਿਆ ਜਾ, ਬੈਕ ਹੋ ਜਾ, ਤੁਰਿਆ ਜਾ, ਬੈਕ ਤੁਰਿਆ ਜਾ, ਬੈਕ ਤੁਰਿਆ ਜਾ, ਤੁਰਿਆ ਜਾ।
ਲੱਤਾਂ ਪਿੱਛੇ ਕਰ। ਆ ਗਿਆ।
ਚੱਲ ਸ਼ਾਬਾਸ਼ ਲਾਲੀ, ਫੜਾਉਣੀਆਂ ਲੱਤਾਂ ਐਤਕੀ ਬਚਾ ਕੇ।
ਉਹ ਸਾਲੇ ਉਦੋਂ ਕਹਿੰਦੇ ਤੇ ਡਾਂਡਾ ਨੂੰ ਸਟਾਰਟ ਕਰ
ਹੁਣ ਨਹੀਂ ਫੜਾਉਂਦਾ ਲੱਤਾਂ, ਦੱਸਿਆ ਜੀ ਝੋਟੇ ਨੂੰ। ਲੈ ਫੇਰ ਫੜਾਤੀਆਂ। ਮਾਰ ਪੰਪ, ਮਾਰ ਪੰਪ, ਹੰਭਾ ਇਹਨੂੰ, ਮਾਰ ਪੰਪ।
ਮਾਰੀ ਚੱਲ ਲਗਾਤਾਰ, ਮਾਰ ਮਾਰ ਦੇ ਪਿੱਛੇ ਨੂੰ ਤੁਰਿਆ ਜਾ,
ਸ਼ਾਬਾਸ਼, ਆ ਜਾ, ਆ ਜਾ, ਏਦਾਂ ਹੀ ਪਿੱਛੇ ਨੂੰ ਆ ਜਾ, ਆ ਜਾ, ਆ ਜਾ।
ਮਾਰਦਾ ਜ਼ੋਰ ਲੱਗ ਗਈ ਆ।
ਫੇਰ ਨਹੀਂ ਕੱਢੀ, ਫੇਰ ਇਹਨੇ ਫੇਰ ਨਹੀਂ ਕੱਢੀ ਪ੍ਰੈਸ। ਇੱਥੇ ਆ ਕੇ ਫੇਰ ਤੈਨੂੰ ਲੱਤੀ ਲੱਗਾ ਉਹ।
ਉਹਦੇ ਮੂੰਹ ਤੇ ਵੱਜ ਗਈ ਬਈ ਗੋਡਾ।
ਉਹ ਠੀਕ ਆ।
ਮੂੰਹ ਤੇ ਵੱਜਾ ਉਹਦੇ ਗੋਡਾ।
ਚਲੋ ਚਲੋ, ਤਿੰਨੇ ਹੀ, ਤਿੰਨੇ ਹੀ, ਤਿੰਨੇ ਹੀ।
ਚੱਲ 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 ਚੱਲ। ਇਹਦੇ ਫੇਰ ਉਹ ਛਿੱਤਰ ਮੜਿਆ ਰੱਖ ਕੇ। ਹੋ ਅੱਗੇ ਦੇ, ਹੋ ਅੱਗੇ। ਹਾਂ, ਚੱਲ ਚੱਲ ਚੱਲ, ਡੋਜ ਤੇ ਕਰਾ ਇਹਨੂੰ। ਛੱਡ ਕੇ ਭਜਾ, ਛੱਡ ਦੇ, ਛੱਡ ਕੇ ਭਜਾ ਇਹਨੂੰ, ਛੱਡ ਦੇ, ਚੱਲ।
ਚੱਲ ਚੱਲ, ਦੂਰ ਹੋ ਗਏ, ਦੂਰ ਹੋ ਗਏ। ਓ ਅਰੇ ਥੱਪੜ ਮਾਰ।
ਕੋਈ ਨਾ, ਕੋਈ ਨਾ, ਕੋਈ ਨਾ, ਚੱਲ।
ਉਰੇ ਆਵੇ।
ਚਲੋ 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 ਚਲੋ, ਸ਼ਾਬਾਸ਼।
ਹਾਲੇ ਦੋ ਦੋ ਹੱਥ ਪੱਟ ਦੇ ਉਹਦਾ, ਹੱਥ ਪੱਟ।
ਹਾਂ,
ਖੜਾ ਰਹਿ ਤੂੰ ਤੋੜੀ ਤੂੰ ਤੂੰ ਢੋਡੀ ਮਾਰੀ।
ਚੱਲ, ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ। ਹੰਬ ਗਏ ਆ।
ਨਹੀਂ ਹਲੇ।
ਚਲੋ ਚਲੋ ਸ਼ਿਕਾਰੀਓ, ਚਲੋ।
ਉਹ ਜੋ ਉਰੇ ਆ।
ਆ ਜਾ, ਆ ਜਾ, ਆ ਜਾ।
ਚੱਲ ਚੱਲ ਚੱਲ, ਉਹ ਭੱਜ ਗਿਆ ਜਾ।
ਚੱਲ ਚੱਲ ਚੱਲ।
ਕੱਲਾ ਕੱਲਾ ਜਾ। ਉਹ ਚੱਲ ਇੱਕ ਚੱਲ ਚੱਲ ਦੌਦਾ ਪੋਲਾ ਰੱਖਣਾ ਓਏ।
ਆ ਗਿਆ, ਲੱਗ ਗਿਆ ਪਤਾ ਕਿ ਨਹੀਂ?
ਗਿੱਟਾ ਫੜੋ, ਗਿੱਟਾ, ਗਿੱਟਾ ਫੜੋ ਥੱਲੇ ਓਏ।
ਸਹਿਜ ਆ ਗਿਆ।
ਤੇਰਾ ਤੂੰ ਪੋਲੇ ਦਾ ਹੱਥ ਤੈਨੂੰ ਕਹਿੰਦਾ ਏਦਾਂ ਫੜਨਾ ਗਿੱਟਾ ਫੜ।
ਕੀ ਕਰਦਾ ਵਾ? ਸਿੱਟਣਾ ਨਿਗਾ।
ਓਏ ਪਰੇ ਚੱਲ ਆ ਜੋ।
ਚੱਲ ਜੋਤੇ, ਆ ਜਾ।
ਏਦਾਂ ਫੜ ਗੁੱਟਾ, ਏਦਾਂ ਫੜਦਾ ਗਿੱਟਾ ਓਏ। ਹਾਂ ਛੱਡ। ਹਾਂ ਪਿੱਛੇ ਮੈਂ ਤੋਰ ਤੋਰ ਕੇ ਚੱਲ ਓਏ ਗਾਂਹ ਨੂੰ। ਖੜਾ ਰਹਿ।
ਮੈਂ ਮਾਰਨੀ ਪਿੱਛੋਂ।
ਤੁਰ ਤੁਰ ਦੌਦਾ ਪੱਟ।
ਇੱਥੋਂ ਮੁੜਿਆ ਕਰ।
ਪੋਲੇ ਫੜ ਲਾ ਤੂੰ ਉਹਦੇ। ਤੁਰ ਤੁਰ ਦੌਦੇ, ਤੁਰ ਤੁਰ ਓਏ। ਲੱਤ ਦੂਜੀ ਪੱਟ ਕੇ ਗਾਂਹ ਨੂੰ। ਲੱਤ ਮਗਰ ਨਹੀਂ ਲਿਆ। ਹਾਂ
ਪਹਿਲਾਂ ਇੱਧਰਲੀ, ਫਿਰ ਦੂਜੀ ਲੱਤ। ਹਾਂ, ਚੱਲ ਦੂਜੀ ਲੱਤ ਹੁਣ।
ਚੱਲ ਚੱਲ ਦੌਦਾ ਦੌਦਾ ਪੱਟ ਓਏ। ਤਾਂ ਨੂੰ ਸਿੱਧਾ ਥੋੜਾ ਜਲਦੀ ਪੱਟ।
ਕਾਹਨੂੰ ਖਰਾ ਹੋ
ਚੱਲ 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 ਚੱਲ। ਕੀ ਪਾਲਾ ਕਰਦਾ ਤਾਂ ਕੀ ਆ? ਚੱਲ ਚੱਲ
ਉਹ ਪਰੇ ਚੱਲ ਜਾ ਜਾ ਬਾਹਰ ਬਹਿ ਜਾ।
ਚੱਲ ਚੱਲ
ਚੱਲ ਚੱਲ ਚੱਲ ਚੱਲ।
ਅੱਜ ਇਹਨੇ ਮੇਰਾ ਘੇਰੀ 'ਚ ਵੀ ਮੇਰਾ ਬੜਾ ਲਹੂ ਪੀਤਾ ਅੱਜ।
ਇਹਨੇ
ਚੱਲ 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 ਚੱਲ
ਦੰਦੀ ਵੱਢ ਦੇਣੀ ਬਾਂਹ ਤੇ।
ਜਾਫੀ ਪਾ ਕੇ ਦੁਨੀਆ ਤੇ ਨਹੀਂ ਵੇਖਿਆ।
ਚੱਲ ਚੱਲ ਚੱਲ। ਇਹਨੂੰ ਛੱਡ, ਇਹਨੂੰ ਕਰ।
ਚੱਲ ਚੱਲ ਚੱਲ।
ਚੱਲ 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 ਚੱਲ।
ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ।
ਉਹ ਸਾਲਾ ਕਿੱਥੇ ਆ? ਚੱਲ
ਏਦਾਂ ਬਣਾਉਂਦਾ, ਏਦਾਂ ਨਹੀਂ, ਏਦਾਂ ਬੋਤਲ ਹਿਲਾ ਭਰਾਵਾ, ਮੂੰਹ ਤੇ ਨਾ ਪਾ ਲਈ ਬਰਮੀ। ਏਦਾਂ ਹੀ ਪੀ ਜਾ ਅੱਜ।
ਸਹੀ ਹੈ।
ਜੇ ਏਦਾਂ ਦੀ ਬੋਤਲ ਪੀ ਗਿਆ ਤੇ ਤੈਨੂੰ ਪੰਜ ਸੌ ਰੁਪਈਆ ਨਾਮ। ਵੇਖ ਲਾ।
ਖੋਲਾਂ ਖੋਲਾਂ।
ਆ ਤੁਹਾਡੀ ਆ ਉਹ ਵੀ। ਖੋਲ ਦੇ, ਖੋਲ ਦੇ। ਆ ਵੇਖ ਲਾ, ਇੱਧਰ ਵੇਖ ਲਾ, ਜੰਮੀ ਨੀ ਗੀ, ਵੇਖ ਲਾ, ਏਦਾਂ ਪੈਣੀ ਚਾਹੀਦੀ ਬ੍ਰਹਮੀ ਵਿੱਚ।
ਉੱਪਰ ਹੋ ਤੇਰੀ ਵੀਡੀਓ।
ਫੋਨ ਤੇ ਨਾ ਪਾ ਦੀ ਮਾਮਾ ਇਹਨੂੰ ਕਹਿ।
ਨਹੀਂ ਪਾਉਂਦਾ।
ਆ ਚੱਕ।
ਉਹ ਤੇਰੀ ਉਹ ਭੈਣ ਨੂੰ ਐਟ ਪਾਸੇ ਕਰ ਦੇ ਓਏ।
ਜੋਤੇ ਪੀਉਂਗਾ ਬ੍ਰਹਮੀ ਅੱਜ ਕਿ ਨਹੀਂ? ਕਿੰਨੇ ਗਲਾਸ? ਦਸ ਕ ਬਾਰਾਂ ਗਲਾਸ ਹੈ? ਲਿਆਇਆ ਨਹੀਂ ਅੱਜ ਬੋਤਲ? ਤੇ ਬੋਤਲ ਲਿਆਇਆ ਕੌਣ ਆ ਵੇ?
ਮੈਂ ਲਿਆ।
ਕੜਛੀ ਉਹ ਤੋਂ ਲੱਭੀ ਇੱਕ ਦਿਨ ਤੁਸੀਂ ਕੜਛੀ ਵੇਖ ਲਾ।
ਓਏ। ਮੈਂ ਲੈਣਾ ਤੂੰ।